ਤੇ ਚੱਲੇ ਆ ਹੁਣ। ਇਹ ਅਸੀਂ ਹੈਗੇ ਆ ਅਲੰਦੀ ਦੇ ਵਿੱਚ, ਪੂਨੇ ਤੋਂ ਤੁਰ ਪਏ ਸੀ। ਆ ਟਾਵਰ ਬਣਿਆ ਹੋਇਆ ਜਾਂ ਮਸਜਿਦ ਦਾ ਕੋਈ ਵੀ ਚੀਜ਼ ਆ, ਬੜੀ ਵਧੀਆ ਵਿਊ ਆ ਇਹਦਾ ਵੀ।
ਬਾਜ ਆ, ਗਿੱਧ ਆ ਤੇ ਮੋਰ ਆ, ਤਿੰਨ ਚੀਜ਼ਾਂ।
ਵਾਹ ਜੀ ਵਾਹ, ਕਿਆ ਚੀਜ਼ ਆ,
ਥੱਲੇ ਸ਼ੇਰ ਆ, ਉਦੋਂ ਥੱਲੇ ਹਾਥੀ ਆ।
ਵਾਹ ਜੀ ਵਾਹ, ਕਿਆ ਚੀਜ਼ ਆ। ਇਹ ਮੈਨੂੰ ਲੱਗਦਾ ਕੋਈ ਮੰਦਰ ਹੈ, ਮੰਦਰ ਹੈ ਜੀ,
ਪਾਣੀ ਗੰਦਾ ਹੀ ਆ, ਫਿਰ ਵੀ ਇਸ਼ਨਾਨ ਕਰਦੇ ਆ।
ਤਲਾਅ ਬਣਿਆ ਹੋਇਆ। ਜੇ ਕਿਸੇ ਨੂੰ ਨਾਮ ਦਾ ਪਤਾ ਹੋਵੇ ਦੱਸਿਓ ਕਿਹੜਾ ਮੰਦਰ ਆ ਇਹ। ਦੂਸਰੀ ਸਾਈਡ ਆ ਕੋਈ ਟਾਵਰ ਆ ਜਾਂ ਮੰਦਰ ਆ, ਉਹ ਵੀ ਬਹੁਤ ਵਧੀਆ ਚੀਜ਼ ਬਣੀ ਹੋਈ ਹੈ। ਇਹ ਅਲੰਦੀ ਦੇ ਵਿੱਚ ਦੀ ਕ੍ਰੋਸ ਕਰ ਰਹੇ ਆ ਅਸੀਂ। ਵਾਹਵਾ ਸੰਗਤ ਆਈ ਹੋਈ ਆ, ਲੋਕਾਂ ਦਾ ਇਕੱਠ ਆ, ਬਹੁਤ ਸੋਹਣੀ ਜਗ੍ਹਾ।
ਨਜ਼ਾਰਾ ਵਧੀਆ ਬਣਾ।
ਪਹੁੰਚ ਗਏ ਸੀ ਲੋਕੇਸ਼ਨ ਤੇ, ਪਰ ਹੁਣ ਪ੍ਰੋਬਲਮ ਇਹ ਆ ਗਈ ਵੀ ਟਾਈਮਿੰਗ ਇਹਨਾਂ ਦੀ ਕਹਿੰਦੇ ਸਾਢੇ ਚਾਰ ਤੱਕ ਹੀ ਹੁੰਦੀ ਆ ਲੋਡਿੰਗ ਦੀ, ਤੇ ਹੁਣ ਕੱਲ੍ਹ ਨੂੰ ਆਉਂਦਾ ਹੈਗਾ ਸੰਡੇ, ਤੇ ਸੰਡੇ ਕਰਕੇ ਫਿਰ ਹੁਣ ਅੱਜ ਦਾ ਜਿਹੜਾ ਦਿਨ ਹੈਗਾ, ਹੁਣ ਰਾਤ ਨੂੰ ਅੰਦਰ ਫਸ ਗਏ ਤਾਂ ਬੰਦਸ਼ ਆ। ਕੱਲ੍ਹ ਨੂੰ ਸੈਟਰਡੇ ਦੀ ਅੱਜ ਦੀ ਰਾਤ ਲੰਘੂਗੀ, ਕੱਲ੍ਹ ਦਾ ਸੰਡੇ ਆ, ਤੇ ਦੇ ਦੇ ਜੇ ਕੱਲ੍ਹ ਨੂੰ ਸੰਡੇ ਆ ਤੇ ਅੰਦਰ ਫਸ ਗਏ ਫਿਰ ਦਿੱਕਤ ਆਊਗੀ ਦੋ ਦਿਨ।
ਪਾਣੀ ਪੂਣੀ ਪੀਣਾ ਤਾਂ ਪੀ ਸਕਦੇ ਆ।
ਇਹ ਤਾਂ ਆ ਗਏ ਸੀ ਬਾਊ ਗੱਡੀ ਅੰਦਰ ਕਰਾਉਣ। अभी क्या बोल रहे हैं, अंदर करेंगे गाड़ी कि नहीं? नहीं करेंगे। ये अभी ट्रांसपोर्टर साहब, क्या नाम है ट्रांसपोर्टर साहब?
उदय।
हैं?
उदय।
उदय, ऊंची बोल थोड़ा सा।
उदय।
उदय, कि, कौन सी क्लास में पढ़ते हो?
टेंथ में।
टेंथ में? अच्छा ठीक है। ये भाई ट्रांसपोर्टर साहब के साथ है, मैं तो मिनी ट्रांसपोर्टर बोलूँगा इसको। आज निक्का बदमाश
ਨਹੀਂ, ਬਦਮਾਸ਼ ਨਹੀਂ ਹੈਗੇ ਜੀ।
बदमाश नहीं हैगा ये, निक्का सिंह जी। रंजन गाँव ਟਰੱਕ ਦੇ ਟਾਇਰਾਂ ਦੀਆਂ ਟਿਊਬਾਂ ਹੁੰਦੀਆਂ ਜਿਹੜੀਆਂ, ਉਹ ਫੈਕਟਰੀ 'ਚ ਆਏ ਸੀ, ਲੋਡ ਹੋਈਆਂ ਨੇ, ਤੇ ਸਾਢੇ ਪੰਜ ਐਂਟਰ ਹੋਏ ਸੀ। ਆ ਸਾਢੇ ਦਸ ਵਜੇ ਨੂੰ ਕੱਢਤੇ ਉਹਨਾਂ ਨੇ ਜਮਾਂ ਹੀ ਪੇਪਰ ਪੂਪਰ ਦੇ ਕੇ ਸਾਰਾ ਕੁਝ ਵੀ ਚਲੋ ਭਾਈ ਠੰਡੇ ਠੰਡੇ। ਹੁਣ ਅਸੀਂ ਤੁਰ ਪਏ ਦੁਬਾਰਾ ਪੂਨੇ ਸਾਈਡ ਨੂੰ ਚਾਕਣ ਨੂੰ। ਹੌਲੀ ਰੱਖੀ ਥੋੜ੍ਹਾ ਜਿਹਾ, ਆਪਾਂ ਠੰਡਾ ਤੱਤਾ ਲੈ ਲਈਏ। ਤੇ ਹੁਣ ਅਸੀਂ ਚਾਕਣ ਨੂੰ ਤੁਰ ਪਏ ਆ, ਕਿਉਂਕਿ ਦੇਖ ਲਈਏ ਜੇ ਇੱਕ ਡੇਢ ਦੋ ਟਨ ਦੀ ਗੁੰਜਾਇਸ਼ ਹੈਗੀ ਆ, ਜੇ ਕੋਈ ਸੈਕਿੰਡ ਰਿਪੋਰਟ ਬਣ ਜੇ।
ਬਿਰਿਆਨੀ ਬਣਵਾਈ ਹੋਈ ਹੈ।
ਅੱਛਾ ਲਓ ਜੀ ਮਿੱਤਰੋ, ਨਿੱਕੇ ਦਾ ਦਿਲ ਕਰਦਾ ਸੀ ਅੱਜ, ਕਹਿੰਦਾ ਨੌਨ ਵੈਜ ਖਾਣਾ, ਕਰਤਾ ਆਰਡਰ।
ਆਰਡਰ ਕਰਤਾ ਮਾਹੀ ਸਪੈਸ਼ਲ ਤੋਂ ਹੀ ਕੀਤਾ ਵਾ।
ਅੱਛਾ ਉਹੀ ਕਰਿਆ, ਠੀਕ ਹੈ ਠੀਕ ਹੈ। ਲਓ ਜੀ ਫੈਕਟਰੀ ਚੋਂ ਭਰ ਕੇ ਨਿਕਲਿਆ ਏ, ਤੇ ਮੈਂ ਨਿੱਕੇ ਨੂੰ ਪੁੱਛਿਆ ਵੀ ਕੀ ਕਰਨਾ, ਕਹਿੰਦਾ ਬਈ ਯਾਰ ਅੱਜ ਬਿਰਿਆਨੀ ਖਵਾ ਦੇ। ਮੈਂ ਕਿਹਾ ਯਾਰ ਕੋਈ ਚੱਕਰ ਹੀ ਨਹੀਂ ਹੈਗਾ, ਕਿਉਂਕਿ ਦੇਖ ਯਾਰ ਬੰਦੇ ਨਾਲ ਦੇ ਖੁਸ਼ ਹੋਣ ਨਾ, ਫੇਰ ਰੂਹ ਨਾਲ ਕੰਮ ਕਰਦਾ ਅਗਲਾ।
ਮੇਰੇ ਕੋਲ ਕਦੇ ਵੀ ਐਂ ਨਹੀਂ ਹੁੰਦਾ ਹਨਾ। ਪੁੱਛਿਆ ਉਹਨੂੰ ਵੀ ਕੀ ਖਾਣਾ। ਬਿਰਿਆਨੀ ਇਹਦੀ ਨਾ ਕਿਸੇ ਨੇ ਗਲਤ ਖਵਾਤੀ ਜਾਂ ਕਿਵੇਂ ਵੀ, ਇਹਦੇ ਮਨੋਂ ਜੇ ਲਹੀ ਹੋਈ ਸੀ। ਮੈਂ ਅੱਗੇ ਵੀ ਕਈ ਵਾਰੀ ਖਾ ਲੈਂਦਾ, ਇਹ ਮੇਰੇ ਨਾਲ ਪੁਰਾਣਾ ਚੱਲਦਾ ਰਿਹਾ। ਵਿੱਚ ਦੀ ਚੱਲ ਥੋੜ੍ਹਾ ਟਾਈਮ ਇਹਦੇ ਘਰੇਲੂ ਪ੍ਰੋਬਲਮ ਹੋ ਗਈ ਸੀ, ਤੇ ਇਸ ਵਾਰ ਇਹਦੀ ਬਿਰਿਆਨੀ ਦੀ ਜਾਗ ਦੁਬਾਰਾ ਖਲਾਈ। ਕਹਿੰਦਾ ਬਈ ਆਹ ਬਿਰਿਆਨੀ ਹੁੰਦੀ ਹੈ। ਮੈਂ ਕਿਹਾ ਆਹੋ। ਹੁਣ ਐਸ ਕਿਹੜੇ ਤੀਜੀ ਵਾਰੀ ਅੱਜ ਕਹਿੰਦਾ ਬਾਈ ਬਿਰਿਆਨੀ ਖਾਣੀ ਹੈ। ਹੁਣ ਬਿਰਿਆਨੀ ਤਾਂ ਇਹਦੇ ਕੋਲ ਖਤਮ ਸੀ, ਜਾਣੀ ਚਾਈਨੀਜ਼ ਦੁਕਾਨ ਆ, ਚਿਕਨ ਰਾਈਸ ਬਣਾਤੇ ਬੰਦੇ ਨੇ, ਵਧੀਆ ਨੇ। ਲੁੱਕ ਤੁਹਾਨੂੰ ਦਿਖਾ ਦਿੰਦਾ। ਤੇ ਆਹ ਬਣੇ ਹੋਏ ਆ, ਹੁਣ ਕੈਮਰਾ ਦੂਜਾ ਇੱਧਰਲਾ, ਤੇ ਬਣੇ ਹੋਏ ਆ, ਖਾਂਦੇ ਆ। ਆ ਜਾਓ ਜਿਹਨੂੰ ਜਿਹਨੂੰ ਭੁੱਖ ਹੈ।
ਲਓ ਜੀ, ਕਰਕੇ ਪੇਟ ਪੂਜਾ ਤੇ ਤੁਰ ਪਏ ਫੇਰ। ਇਹ ਹੈਗਾ ਜੀ ਰੰਜਨ ਗਾਉਂ ਜੀ ਚੱਲਿਆ ਆਉਂਦਾ, ਜਾਣੀ ਅਸੀਂ ਜਿੱਥੋਂ ਲੋਡ ਕਰਿਆ, ਕਹਿੰਦੇ ਤਾਂ ਰੰਜਨ ਗਾਉਂ ਹੀ ਆ, ਪਰ ਰੰਜਨ ਗਾਉਂ ਤੋਂ ਅੱਠ ਨੌ ਕਿਲੋਮੀਟਰ ਬਾਹਰ ਨਿਕਲ ਕੇ ਫੈਕਟਰੀ ਸੀਗੀ ਕਲਾਸਿਕ ਟਿਊਬਾਂ ਵਾਲਿਆਂ ਦੀ। ਸਾਰੀਆਂ ਟਿਊਬਾਂ ਬਣਦੀਆਂ ਨੇ ਉਹਨਾਂ ਦੇ, ਜਾਣੀ ਇੱਕ ਵਾਢੇ ਤੋਂ ਲਾ ਸਕੂਟਰੀ ਦੇ ਟਾਇਰ ਤੋਂ ਲੈ ਕੇ ਟਰੱਕ, ਜੇ ਸੀ ਬੀ, ਵੱਡੇ ਟਾਇਰ ਸਾਰੇ ਹੀ ਬਣਦੇ ਆ, ਟਰੈਕਟਰਾਂ ਦੇ ਟਾਇਰਾਂ ਦੀਆਂ ਟਿਊਬਾਂ। ਉੱਥੋਂ ਗੱਡੀ ਲੋਡ ਹੋਈ ਆ ਆਪਣੀ। ਲੋਡ ਹੈਗਾ ਆਪਣੇ ਕੋਲੇ ਪੰਜਾਬ ਦਾ, ਅਤੇ ਨੌ ਕੁ ਟਨ ਦੀ ਗਾਰੰਟੀ 'ਤੇ ਲੱਗੀ ਸੀ ਗੱਡੀ। ਊਂ ਜਾਣੀ ਬੰਦਿਆਂ ਨੇ ਸੇਮ ਡੇ ਹੀ ਕੱਢਤਾ। ਇਹ ਵੀਡੀਓ ਤਾਂ ਬਣਾ ਰਿਹਾ ਵੀ ਕਈ ਵੀਰ ਮੈਸੇਜ ਕਰਦੇ ਹੁੰਦੇ ਆ ਹੈ ਨਾ, ਹੁਣ ਜਿਹੜੇ ਬਾਹਰ ਬੈਠੇ ਆ, ਪਹਿਲਾਂ ਜਿਨ੍ਹਾਂ ਨੇ ਇੰਡੀਆ ਦੇ ਵਿੱਚ ਟਰੱਕ ਚਲਾਏ ਨੇ, ਮਿਹਨਤਾਂ ਕੀਤੀਆਂ ਨੇ, ਅੱਜ ਉਹ ਅਮਰੀਕਾ, ਕੈਨੇਡਾ, ਇੰਗਲੈਂਡ ਜਿੱਥੇ ਵੀ ਬੈਠੇ ਜਾਂ ਕਈ ਅਰਬ ਕੰਟਰੀਆਂ ਦੇ ਵਿੱਚ ਨੇ, ਉਹ ਮੈਸੇਜ ਕਰਦੇ ਹੁੰਦੇ ਆ। ਤਾਂ ਇਹ ਦਿਖਾ ਰਿਹਾ ਵੀ ਆਹ ਇੱਦਾਂ ਦੇ ਬਣ ਗਏ ਹੁਣ। ਉਹ ਪੁੱਛਦੇ ਹੁੰਦੇ ਆ ਵੀ ਕਿੱਦਾਂ ਇਹ ਡਿਵੈਲਪ ਹੋ ਗਿਆ, ਪਹਿਲਾਂ ਇੱਦਾਂ ਦੇ ਰੋਡ ਹੁੰਦੇ ਸੀ। ਆਹ ਵੀਰੇ ਜਾਮ ਲੱਗਿਆ, ਜਿਹੜੇ ਇਹ ਰੋਡ ਤੋਂ ਲੰਘਦੇ ਆ ਵੀਰ ਉਹਨਾਂ ਨੂੰ ਪਤਾ ਹੋਣਾ। ਸ਼ਿਕਰਾਪੁਰ ਆ ਕੇ ਨਾ ਇਹ ਪਾਬਲ ਫਾਂਟਾ ਕਹਿੰਦੇ ਇਹਨੂੰ, ਮਤਲਬ ਕ੍ਰੋਸਿੰਗ ਪੈਂਦੀ ਆ। ਤੁਸੀਂ ਦਿਨੇ ਲੰਘ ਜਾਓ, ਤੁਸੀਂ ਰਾਤ ਨੂੰ ਲੰਘ ਜਾਓ, ਤੁਹਾਡਾ ਪੌਣਾ ਘੰਟਾ ਘੰਟਾ ਇੱਕ ਕਿਲੋਮੀਟਰ ਡੇਢ ਕਿਲੋਮੀਟਰ 'ਚ ਖਰਾਬ ਹੋਣਾ ਹੀ ਹੋਣਾ। ਅਤੇ ਬਾਕੀ ਭਾਈ ਆਹ ਗੱਡੀ ਵਾਲਿਆਂ ਦੀ ਸਮਝ ਨਹੀਂ ਆਈ, ਨਾ ਤਾਂ ਗੱਡੀ ਖਰਾਬ ਸੀ, ਸਟਾਰਟ ਗੱਡੀ ਆ, ਪਤਾ ਨਹੀਂ ਕੋਈ ਰੌਲਾ ਰੂਲਾ ਸੀ ਇਹਨਾਂ ਦਾ। ਉਹ ਵੀਰਾਂ ਬੂਰਾਂ ਜੀਆਂ ਵੀ ਸੀ ਹੱਥ 'ਚ ਇਹਨਾਂ ਦੇ, ਪਤਾ ਨਹੀਂ ਭਾਈ ਮਸਤੀ ਕਰਦੇ ਸੀ। ਪਹਿਲਾਂ ਤਾਂ ਸਾਨੂੰ ਲੱਗਿਆ ਵੀ ਕਾਰ ਕਰਕੇ ਜਾਮ ਲੱਗਿਆ ਹੋਇਆ, ਪਰ ਫਿਰ ਯਾਦ ਆਇਆ ਵੀ ਇਹ ਉਹੀ ਕ੍ਰੋਸਿੰਗ ਆ ਗਈ ਜਿੱਥੋਂ ਦੀ ਜਾਂਦੇ ਹੋਏ ਲੰਘੇ ਸੀ ਦਿਨੇ, ਉਦੋਂ ਦੁਪਹਿਰ 'ਚ ਵੀ ਜਾਮ 'ਚ ਫਸ ਕੇ ਗਏ ਆ, ਹੁਣ ਵੀ ਜਾਮ ਲੱਗਿਆ ਹੋਇਆ ਇੱਥੇ ਪੂਰਾ।
ਲਓ ਜੀ ਮਿੱਤਰੋ, ਗੱਡੀ ਭਰ ਕੇ ਮੁੜ ਪਏ ਸੀ ਤੇ ਵੱਜ ਗਏ ਤਕਰੀਬਨ ਸਾਢੇ ਕੁ ਬਾਰਾਂ। ਅਸੀਂ ਸ਼ਿਕਰਾਪੁਰ ਫੇਰ ਪਾਰ ਕਰਿਆ ਏ ਰੰਜਨ ਗਾਉਂ ਤੋਂ ਬਾਅਦ, ਤੇ ਚਾਕਣ ਵਾਲੇ ਰੋਡ ਦੇ ਉੱਤੇ ਖੜ ਗਏ ਸੀ ਆ ਕੇ। ਇੱਥੇ ਢਾਬਾ ਹੈਗਾ ਪੰਜਾਬੀਆਂ ਦਾ, ਕੀ ਨਾਂ ਆ?
ਨਾ ਪਤਾ ਨਹੀਂ ਇਹਦਾ ਕੀ ਆ, ਦਸ਼ਮੇਸ਼ ਢਾਬਾ।
ਨਾਂ ਭੁੱਲ ਗਿਆ ਹਨਾ। ਦਸ਼ਮੇਸ਼ ਪੰਜਾਬੀ ਢਾਬਾ, ਵਧੀਆ ਬੰਦੇ ਹੈਗੇ ਆ। ਬਾਕੀ ਸਵੇਰੇ ਤੁਹਾਨੂੰ ਦਿਖਾਵਾਂਗੇ। ਹੁਣ ਦਿਲ ਜੇ ਮਿੱਠਾ ਘੱਟ ਆ ਤਾਂ ਮੈਨੂੰ ਵੀ ਪਾ ਦੇ ਬਈ। ਲਓ ਜੀ, ਹੁਣ ਦੁੱਧ ਨੂੰ ਦਿਲ ਕਰਿਆ ਸੀ ਤੇ ਆ ਦੁੱਧ ਦੀ ਬਾਲਟੀ ਲਿਆਂਦੀ ਗਰਮ ਕਰਾ ਕੇ ਨਿੱਕੇ ਨੇ, ਤੇ ਹੁਣ ਇਹ ਕਹਿੰਦਾ ਮਿੱਠਾ ਘੱਟ ਆ, ਮੈਂ ਤਾਂ ਨਹੀਂ ਟੇਸਟ ਕਰਿਆ, ਪਵਾ ਲਿਆ ਮੈਂ ਅੱਖਾਂ ਮੀਚ ਕੇ ਵੀ ਪਾ ਦੇ ਬਈ। ਤੇ ਆ ਜਾਓ ਦੁੱਧ ਪੀਣਾ ਜੀ ਨੇ ਮਿੱਤਰੋ ਪਿਆਰਿਓ। ਚਲੋ ਠੀਕ ਆ, ਦੁੱਧ ਪੀ ਕੇ ਸੌਂਦੇ ਆ ਫਿਰ, ਗੁੱਡ ਨਾਈਟ। ਆ ਹੈਗਾ ਜਿਹੜਾ ਸ਼ਿਕਰਾਪੁਰ ਤੋਂ ਰਸਤਾ ਆਉਂਦਾ, ਅਸੀਂ ਸ਼ਿਕਰਾਪੁਰ ਤੋਂ ਆ ਰਹੇ ਹਾਂ, ਸਾਹਮਣੇ ਚਾਕਣ ਨੂੰ ਰਸਤਾ ਜਾਂਦਾ। ਇਹਦੇ ਤੇ ਆਹ ਢਾਬਾ ਸੀਗਾ ਰਾਜਸਥਾਨੀ ਦਾ, ਤੇ ਇਹਦੇ ਤੇ ਰਾਤ ਸਿਲੰਡਰ ਫਟਿਆ। ਸਿਲੰਡਰ ਫਟਣ ਨਾਲ ਛੱਤ ਛੁੱਤ ਚੱਕਤੀ ਸਾਰੀ, ਉਹ ਗੱਡੀ ਵੀ ਉੱਡ ਗਈ। ਹਾਂਜੀ, ਸਿਲੰਡਰ ਫਟਾ ਹੈ, ਗੈਸ ਸਿਲੰਡਰ, L P G।
ਕਸ ਖਿਆਲ ਹੈ? ਕੌਣ ਸਾ?
ਇਹ ਹੈਗਾ ਜੀ ਸਿਕਰਾਪੁਰ ਤੋਂ ਜਿਹੜਾ ਚਾਕਣ ਵਾਲਾ ਰੋਡ, ਉਹਦੇ ਤੇ ਰਾਜਸਥਾਨੀ ਢਾਬਾ ਸੀ। ਇਹ ਸਿਲੰਡਰ ਫਟਿਆ ਰਾਤ ਦੱਸਦੇ ਆ, ਢਾਬਾ ਜਮ੍ਹਾਂ ਖਤਮ ਕਰਤਾ। ਆਹ ਗੱਡੀ ਖੜੀ ਸੀ ਇੱਕ, ਆਹ ਗੱਡੀ ਤੱਕ ਨੁਕਸਾਨ ਹੋਇਆ ਸਾਰਾ, ਬੁਰਾ ਹਾਲ ਕਰਤਾ। ਇਹ ਹੁਣ ਦੀ ਰਾਤ ਦੀ ਵਾਰਦਾਤ ਆ, ਅਸੀਂ ਨਾਲ ਦਸ਼ਮੇਸ਼ ਢਾਬੇ ਤੇ ਖੜੇ ਸੀ, ਜਮਾਂ ਹੀ ਗੱਡੀ ਗੁੱਡੀ ਵੀ ਚੱਕਤੀ, ਉਹ ਢਾਬੇ ਦੀ ਛੱਤ ਸਾਰੀ ਚੱਕਤੀ ਇੱਕ ਸਿਲੰਡਰ ਨੇ। ਹਾਂਜੀ ਮਿੱਤਰੋ ਪਿਆਰਿਓ, ਚਾਕਣ ਕ੍ਰਾਸ ਕਰਕੇ ਨਾ ਅੱਠ ਨੌ ਕਿਲੋਮੀਟਰ ਤੇ ਅਸੀਂ ਹੁੰਡਾਈ ਵਾਲਿਆਂ ਦੀ ਪਲਾਂਟ 'ਚ ਨੂੰ ਚੱਲੇ ਹਾਂ। ਸ਼ਾਇਦ ਹੁੰਡਾਈ ਦਾ ਹੀ ਕੋਈ, ਕਿਉਂਕਿ ਲੋਕੇਸ਼ਨ ਹੁੰਡਾਈ ਦੀ ਆਈ ਆ। ਤੇ ਜਿਹੜਾ ਮਾਲ ਰਾਤ ਪਾਇਆ ਸੀ ਉਹਦਾ ਵਜਨ ਦਸ ਕੁ ਟਨ ਆ ਤੇ ਡੇਢ ਕੁ ਟਨ ਦੀ ਪੇਟੀ ਹੈ ਇੱਥੋਂ ਸੈਕਿੰਡ ਰਿਪੋਰਟ, ਉਹ ਵੀ ਪੰਜਾਬ ਦੀ ਹੋਈ ਆ। ਚਲੋ ਇਹ ਹੁੰਦਾ ਵੀ ਹੋਰ ਕੁਛ ਨਹੀਂ ਤਾਂ ਟੋਲ ਟੈਕਸ ਵਗੈਰਾ ਦਾ ਖਰਚਾ ਹੀ ਨਿਕਲ ਜੂ ਪੰਦਰਾਂ ਹਜ਼ਾਰ ਨਾਲ, ਬਾਕੀ ਦਾ ਆਪਦਾ ਰੋਟੀ ਪਾਣੀ ਦਾ ਨਿਕਲ ਜਾਂਦਾ ਹਨਾ। ਤੇ ਨਹੀਂ ਤਾਂ ਰੇਟ ਨਹੀਂ ਨਾ ਇੱਕ ਹੀ ਕੁਛ ਖਾਸ ਲੱਗਿਆ ਬੜਾ, ਪੂਨੇ ਤੋਂ ਥੋੜ੍ਹਾ ਜਿਹਾ ਮੰਦਾ ਸੀਗਾ, ਦਸ ਟਨ ਦਾ ਸੱਤਰ ਹਜ਼ਾਰ ਹੀ ਲੱਗਿਆ ਸਾਰਾ। ਐਵੇਂ ਗੱਲਾਂ ਮਾਰਨ ਨੂੰ ਜਿੱਡੀਆਂ ਮਰਜ਼ੀ ਮਾਰੀ ਜਾਓ। ਇੱਥੋਂ ਹੀ ਪੂਨੇ ਤੋਂ ਹੀ ਅੰਗੂਰਾਂ ਵਾਲੇ ਗੇੜੇ ਸਵਾ ਸਵਾ ਲੱਖ ਵੀ ਲਾਏ ਆ ਪਿੱਛੇ। ਚਲੋ ਜੇ ਚੰਗੇ 'ਚ ਖੜਦੇ ਆ ਤੇ ਮੰਦੇ 'ਚ ਵੀ ਝੱਲਣਾ ਪੈਂਦਾ ਸਾਰਾ ਕੁਛ। ਚਲੋ ਟਰਾਂਸਪੋਰਟਰ ਆਪਣਾ ਵਧੀਆ ਹੈਗਾ, ਉਹ ਕਹਿੰਦਾ ਸੀ ਵੀ ਜੇ ਤਾਂ ਸੱਤ ਅੱਠ ਟਨ ਰਹਿ ਗਈ ਫਿਰ ਦੋ ਪੇਟੀਆਂ ਪਵਾ ਦੂੰ। ਚਲੋ ਹੁਣ ਉਹ ਆਪ ਦਾ ਲੱਕ ਆ ਹਨਾ, ਜੇ ਆਪਣਾ ਵਜਨ ਸੱਤ ਸਾਢੇ ਸੱਤ ਟਨ ਰਹਿ ਜਾਂਦਾ, ਅੱਠ ਰਹਿ ਜਾਂਦਾ, ਫਿਰ ਦੋ ਤੋਂ ਤਿੰਨ ਵੀ ਪੇਟੀਆਂ ਪੈ ਸਕਦੀਆਂ ਸੀ ਡੇਢ ਡੇਢ ਟਨ ਦੀਆਂ। ਚਲੋ ਹੁਣ ਕਿਸਮਤ ਦੇ ਹਿਸਾਬ ਨਾਲ ਇਹੀ ਆ। ਅੱਗੇ ਬਸ ਓਵਰਲੋਡ ਜਾਣਾ ਨਹੀਂ ਹੈਗਾ, ਅੰਡਰਲੋਡ ਹੀ ਜਾਣਾ। ਬਸ ਤਕਰੀਬਨ ਪਹੁੰਚ ਗਏ ਹਾਂ ਅਸੀਂ ਲੋਕੇਸ਼ਨ ਤੇ, ਦੋ ਸੌ ਮੀਟਰ ਰਹਿ ਗਈ ਆ। ਲਓ ਜੀ, ਸਾਹ ਨਾਲ ਸਾਹ ਨਹੀਂ ਰਲਦਾ, ਡਬਲ ਰਿਪੋਰਟਾਂ ਬਣਾਉਣੀਆਂ ਕਿਤੇ ਸੌਖੀਆਂ ਨੇ।
ਹੁਣ ਦੇਖ ਲਓ ਦੋਨੇ ਜਾਣੇ ਤੌਣੀ ਤੌਣੀ ਹੋਏ ਖੜੇ ਆ। ਆਹ ਹੁਣ ਗੱਟੇ ਚੱਕ ਕੇ ਤਾਂ ਜਾਣਗੇ, ਫਿਰ ਇਹਦੇ 'ਚ ਇੱਕ ਮਸ਼ੀਨ ਪੈਣੀ ਆ। ਫਿਰ ਬੰਦਾ ਕਹਿੰਦਾ ਵੀ ਚੱਲ ਯਾਰ ਟੋਲ ਟੂਲ ਦਾ ਖਰਚਾ ਨਿਕਲ ਜੂ, ਰੋਟੀ ਪਾਣੀ ਦਾ ਖਰਚਾ ਨਿਕਲ ਜੂ, ਪੰਦਰਾਂ ਕੁ ਹਜ਼ਾਰ ਦੀ ਪੇਟੀ ਆ ਇੱਕ, ਉਹਦੇ ਖਾਤਰ ਸਾਹ ਨਾਲ ਸਾਹ ਨਹੀਂ ਰਲਦਾ। ਸੈਕਿੰਡ ਰਿਪੋਰਟ ਪਾਉਣ ਆਏ ਸੀ, ਰੈਡੀ ਹੋ ਗਈ ਆ। ਤੇ ਨਿੱਕਾ ਖੜਾ ਹੈਗਾ ਉੱਪਰ ਪਾਉਂਦਾ ਭੰਗੜੇ। ਚਾਲੀ ਡਿਗਰੀ ਟੈਂਪਰੇਚਰ ਆ ਤੇ ਸੈਂਤੀ ਡਿਗਰੀ ਹਿਊਮਿਡਿਟੀ ਆ ਅੱਜ ਦੇ ਦਿਨ। ਤੇ ਮਤਲਬ ਬੰਦਾ ਕਹਿ ਦਿੰਦਾ ਬਈ ਕੰਮ ਸੌਖਾ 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 ਤਾਂ ਰੱਬ ਦਾ ਨਾਂ ਹੀ ਆ ਬਈ, ਕਿਉਂਕਿ ਤਪੱਸਿਆ ਹੀ ਆ, ਕਰਨੀ ਪੈਂਦੀ ਆ। ਹੁਣ ਬੋਰੀਆਂ ਸੀਗੀਆਂ ਦੂਜੀਆਂ ਮਾਲ ਦੀਆਂ, ਜਗ੍ਹਾ ਤਾਂ ਸਾਡੇ ਕੋਲੇ ਹਲੇ ਵੱਧ ਗਈ ਗੱਡੀ ਦੇ ਵਿੱਚ, ਪਰ ਹੁਣ ਵਜਨ ਨਹੀਂ ਚੱਲਣਾ ਹਨਾ, ਕਿਉਂਕਿ ਵਜਨ ਸਾਡਾ ਸਾਢੇ ਗਿਆਰਾਂ ਹੋ ਗਿਆ ਪੂਰਾ। ਹੁਣ ਨਿਕਲਾਂਗੇ। ਦੇਖ ਲਓ ਇਹੋ ਜਿਹੇ ਦੇ ਵਿੱਚ ਚੱਪਲਾਂ ਬਾਹਰ ਲੈ ਜਾਣ ਨਾ ਦੋ ਮਿੰਟ, ਚੱਪਲਾਂ 'ਚ ਪੈਰ ਨਹੀਂ ਪੈਂਦਾ ਹੁੰਦਾ। ਅੱਗ ਵਰਗੀ ਤਰਪਾਲ ਨੂੰ ਹੱਥ ਪਾ ਰਿਹਾ ਯਾਰ। ਮੈਂ ਵੀ ਚੱਲਿਆ ਤਾਂ ਨੂੰ, ਤੇ ਇਹ ਸਿਰਫ ਇੱਕ ਕਲਿੱਪ ਤਾਂ ਬਣਾਉਣਾ ਸੀ ਬਈ ਮਿਹਨਤ ਆ ਕਰਨੀ ਪੈਂਦੀ ਆ, ਕੋਈ ਦੇਖ ਕੇ ਹੋ ਸਕਦਾ ਸਿੱਖੇ ਕੁਛ ਨਾ, ਇੰਨੇ ਜੋਗੇ ਤਾਂ ਹੈ ਨਹੀਂ ਵੀ ਸਾਨੂੰ ਦੇਖ ਕੇ ਕੋਈ ਕੁਛ ਸਿੱਖੇ, ਪਰ ਫਿਰ ਵੀ ਦਿਖਾਉਣ ਦਾ ਤਾਂ ਤਾਂ ਇਹਦਾ ਮਕਸਦ ਇਹੀ ਸੀਗਾ ਬਈ ਬੈਠ ਕੇ ਨਹੀਂ, ਸਟਰਗਲ ਤਾਂ ਜ਼ਿੰਦਗੀ 'ਚ ਕਰਨੀ ਪੈਂਦੀ ਆ। ਸਟਰਗਲ, ਮਿਹਨਤ ਜਿੰਦਾਬਾਦ, ਡਰਾਈਵਰ ਮਹਿਕਮਾ ਜਿੰਦਾਬਾਦ। ਲਓ ਜੀ ਮਿੱਤਰੋ, ਚਾਰ ਕੁ ਵੱਜ ਗਏ ਤੇ ਰਾਜਗੁਰੂ ਨਗਰ ਕਰਤਾ ਪਾਰ, ਤੇ ਅਸੀਂ ਹੁਣ ਤਕਰੀਬਨ ਉਹ ਨਰਾਇਣ ਗਾਉਂ ਤੇ ਰਾਜਗੁਰੂ ਨਗਰ ਦੇ ਵਿਚਾਲੇ ਜੇ ਆ। ਤੇ ਅੱਜ ਦਾ ਟਾਰਗੇਟ, ਪਹਿਲਾ ਟਾਰਗੇਟ ਤਾਂ ਇਹੀ ਆ ਵੀ ਚਾਰ ਵੱਜ ਗਏ ਆ ਹਨਾ, ਤੇ ਪਹਿਲਾ ਟਾਰਗੇਟ ਇਹੀ ਆ ਵੀ ਸੰਗਮਨੇਰ ਪਹੁੰਚੀਏ। ਸੰਗਮਨੇਰ ਤੋਂ ਬਾਅਦ ਫਿਰ ਅਗਲਾ ਫੈਸਲਾ ਕਰਾਂਗੇ ਵੀ ਸਿਨਰ ਪਹੁੰਚ ਕੇ ਰੁਕਣਾ ਜਾਂ ਸੰਗਮਨੇਰ ਦੇ ਲਾਗੇ ਤਾਗੇ ਹੀ ਕਿਤੇ ਰੁਕੀਏ ਹੈਨਾ। ਤੇ ਬਾਕੀ ਮੌਸਮ ਅੱਜ ਇੱਥੇ ਜਿਹੜੇ ਹਿਸਾਬ ਨਾਲ ਗਰਮੀ ਸੀ, ਬਾਰਿਸ਼ ਤਾਂ ਜਿੱਦਾਂ ਦਾ ਆਇਆ ਚੌਥਾ ਪੰਜਵਾਂ ਦਿਨ ਆ, ਰੋਜ਼ ਹੀ ਸ਼ਾਮ ਨੂੰ ਮੀਂਹ ਆਉਂਦਾ ਹੀ ਆ, ਦਸ ਮਿੰਟ ਆਵੇ ਪੰਜ ਮਿੰਟ ਆਵੇ, ਪੂਨੇ ਏਰੀਏ ਦੇ ਵਿੱਚ ਅੱਧਾ ਘੰਟਾ ਆਵੇ। ਅੱਜ ਜਾਣੀ ਆਏ ਆ ਵੀ ਟਾਈਮ ਜੇ ਨਾਲ ਹੀ ਆ ਗਿਆ ਤੇ ਮੌਸਮ ਠੰਡਾ ਹੋ ਗਿਆ। ਉਹ ਦੇਖੋ ਮੂੰਹੋਂ ਹੀ ਕੱਢਿਆ ਸੀ, ਉਹ ਸਾਹਮਣੇ ਧੁੱਪ ਚਮਕਣ ਵੀ ਲੱਗ ਗਈ। ਇੱਥੇ ਇਹ ਨਹੀਂ ਪਤਾ ਲੱਗਦਾ ਅੱਖ ਦੇ ਝਮਕੇ ਵੀ ਕੀ ਹੋ ਜਾਣਾ। ਕੀ ਹਾਲ ਚਾਲ ਨੇ ਮਿੱਤਰੋ? ਅਸੀਂ ਨਰਾਇਣ ਗਾਉਂ ਲੰਘ ਆਏ ਸੀ ਤੇ ਸੰਗਮਨੇਰ ਤੋਂ ਪਹਿਲਾਂ ਮਾੜਾ ਜਿਹਾ ਉਹ ਟੀਕੇ ਉਹ ਥੋੜ੍ਹਾ ਜਿਹਾ ਘੱਟ ਲੱਗਦਾ, ਉਹ ਲੈਣਾ ਇੱਥੋਂ ਤੇ ਮੁੜ ਕੇ ਫਰਕ ਪੈਂਦਾ ਕਟਾਈ ਤੇ। ਉਹ ਜੀ ਖੜੇ ਸੀਗੇ ਸੰਗਮਨੇਰ ਤੋਂ ਪਹਿਲਾਂ ਟੋਲ ਟੱਪੇ ਆ। ਆਹ ਆ ਨਿੱਕੇ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਗੱਡੀ ਖੜਾ ਕੇ ਖੜ ਗਿਆ। ਕੀ ਹੋ ਗਿਆ ਤੈਨੂੰ?
ਆਈ ਤੇਲ ਪਾਣੀ ਆਪ ਪੀਨੇ ਆ ਤਾਂ ਇਹਨੂੰ ਵੀ ਪਿਉਣਾ ਪੈਂਦਾ।
ਅੱਛਾ ਅੱਛਾ ਅੱਛਾ, ਫੇਰ ਠੀਕ ਆ। ਤੂੰ ਚਾਹ ਪੀਣ ਵਾਲਾ ਬੰਦਾ ਕਿਤੇ ਹੋਰ ਨਾਲ ਇਲਜ਼ਾਮ ਲਵਾ ਲਈ, ਤੇਲ ਪਾਣੀ ਪੀਣਾ।
ਇਹ ਬਈ ਸਾਡਾ ਨਾ ਉਹ ਗੱਡੀ ਦਾ ਨਾ ਥੋੜ੍ਹਾ ਜਿਹਾ ਸਾਨੂੰ ਲੱਗਦਾ ਸੀ ਵੀ ਟੀ ਕਿਊ ਘੱਟ ਹੈ, ਉਹ ਟੀ ਕਿਊ ਦਾ ਅੱਧਾ ਲੀਟਰ ਲੈ ਕੇ ਉਹ ਪਾਉਣ ਲੱਗੇ ਆ ਥੋੜ੍ਹਾ ਜਿਹਾ। ਲਓ ਜੀ, ਸੰਗਮਨੇਰ ਰਹਿ ਗਿਆ ਤੀਹ ਕੁ ਕਿਲੋਮੀਟਰ ਤੇ ਰੋਡ ਡਬਲ ਹੀ ਆ ਸਾਰਾ ਇਹ ਤਕਰੀਬਨ। ਜਿਹੜੇ ਬੰਦੇ ਪੁਰਾਣੇ ਚੱਲੇ ਹੋਣਗੇ ਭਾਈ ਵੀਹ ਸਾਲ ਪਹਿਲਾਂ, ਉਹਨਾਂ ਦੇ ਹਿਸਾਬ ਨਾਲ ਤਾਂ ਹੋਰ ਤਰੀਕੇ ਦੇ ਰੋਡ ਸੀ। ਅੱਜ ਦੇ ਰੋਡ ਬਹੁਤ ਵਧੀਆ ਨੇ। ਟੋਲ ਤਾਂ ਹੈਗੇ ਮਹਿੰਗੇ ਇਸ ਰੋਡ ਤੇ। ਟੋਲ ਤਾਂ ਜਿੱਦਾਂ ਹੁਣ ਪਿੱਛੇ ਕੱਟਿਆ ਉਹ ਛੇ ਸੌ ਦੇ ਲਗਭਗ ਦਾ ਸੀਗਾ, ਪਰ ਰੋਡ ਬਹੁਤ ਵਧੀਆ ਨੇ ਸਾਰੇ। ਅੱਗੇ ਥੋੜ੍ਹਾ ਜਿਹਾ ਇੱਕ ਜੇ ਆਪਾਂ ਉੱਥੋਂ ਹੋ ਜਾਂਦੇ ਹਾਂ, ਜਿੱਦਾਂ ਜੇ ਲਸਲਗਾਉਂ ਨੂੰ ਜਾਂਦੇ ਹਾਂ, ਫੇਰ ਰਸਤਾ ਖਰਾਬ ਆਉਂਦਾ। ਪਰ ਜੇ ਆਪਾਂ ਉੱਧਰ ਨੂੰ ਨਹੀਂ ਜਾਂਦੇ, ਸੰਗਮਨੇਰ ਤੋਂ ਸਿੰਨਰ ਹੋ ਕੇ ਆਪਾਂ ਚਾਂਦਵੜ ਨੂੰ ਜਾਂਦੇ ਹਾਂ, ਉੱਧਰ ਦੀ ਰੋਡ ਟਾਪੋ ਟਾਪ ਹੀ ਆ ਸਾਰਾ।
ਯਾਰ ਲਾਈਟ ਬੰਦ ਕਰੋ।
ਲਾਈਟ ਤਾਂ ਬੰਦ ਕਰ। ਆ ਬੰਦੇ ਦੇ ਲੜਦੀ ਆ ਮੱਖ। ਆ ਦੇਖੋ, ਇਹ
ਰਹਿ ਜਾਣੀ ਹੈ, ਕਿਸੇ ਨਾ ਕਿਸੇ ਨੇ ਲਾ ਦੇਣੀ ਹੈ।
ਇਹ ਲਹੂ ਵੀ ਹੋਈ ਇਹਦੀ। ਇਹ ਮੂਹਰੇ ਮੋਟਰਸਾਈਕਲ ਘੁਮਾਉਂਦਾ ਜਾਂਦਾ, ਪਰ ਨਿਕਲ ਗਿਆ, ਕੋਈ ਨਾ, ਸਾਡੀ ਰੇਂਜ ਤੋਂ ਬਾਹਰ ਗਿਆ।
ਦੋਸਤੋ, ਰਿਕੁਐਸਟ ਆ ਜੀ, ਆਪਣਾ YouTube channel Sahaj T V ਦੋ ਹਜ਼ਾਰ ਸੋਲਾਂ, Instagram ਵੀ Sahij Tv ਦੋ ਹਜ਼ਾਰ ਸੋਲਾਂ, ਲਾਈਕ, ਕਮੈਂਟ, ਸ਼ੇਅਰ ਤੇ ਫਾਲੋ ਕਰੋ। ਧੰਨਵਾਦ ਵੀਰੇ ਸਭ ਦਾ।